ਹੈਲੋ ਐਵਰੀਵਨ, ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਆਪਾਂ ਗੱਲ ਕਰਦੇ ਹਾਂ ਫੇਲੀਅਰਸ ਬਾਰੇ ਕਿ ਲਾਈਫ ਦੇ ਕਿਹੜੇ ਕਿਹੜੇ ਪੜਾਅ 'ਤੇ ਸਾਨੂੰ ਫੇਲੀਅਰਸ ਦਾ ਸਾਹਮਣਾ ਕਰਨਾ ਪੈਂਦਾ ਅਤੇ ਅਸੀਂ ਇਹਨਾਂ ਨਾਲ ਡੀਲ ਕਿੱਦਾਂ ਕਰ ਸਕਦੇ ਹਾਂ। ਅਤੇ ਮੈਂ ਇੱਥੇ ਆਪਣੀ ਪਰਸਨਲ ਸਟੋਰੀ ਵੀ ਸ਼ੇਅਰ ਕਰੂੰਗਾ ਜਿੱਥੇ ਕਿ ਮੈਂ ਕਿਹੜੇ ਕਿਹੜੇ ਫੇਲੀਅਰਸ ਦਾ ਸਾਹਮਣਾ ਕੀਤਾ ਅਤੇ ਉਹਨਾਂ ਨਾਲ ਡੀਲ ਕਿੱਦਾਂ ਕੀਤਾ, ਜਾਂ ਉਹ ਕਿਸ ਮਾਈਂਡਸੈਟ ਨਾਲ ਅਸੀਂ ਫੇਲੀਅਰਸ ਤੋਂ ਬਾਹਰ ਹੋ ਸਕਦੇ ਹਾਂ ਜਾਂ ਅਸੀਂ ਉਹਨਾਂ ਨਾਲ ਡੀਲ ਕਰ ਸਕਦੇ ਹਾਂ। ਅਤੇ ਸਭ ਤੋਂ ਪਹਿਲਾਂ ਤਾਂ ਅਸੀਂ ਜਾਣਦੇ ਹਾਂ ਕਿ ਫੇਲੀਅਰ ਸਾਨੂੰ ਹਿੱਟ ਕਿੱਦਾਂ ਕਰਦੇ ਆ। ਦੇਖੋ, ਫੇਲ ਹੋਣਾ ਜਾਂ ਕਾਮਯਾਬ ਹੋਣਾ ਇਹ ਜ਼ਿੰਦਗੀ ਦੇ ਪੜਾਅ ਦੀ ਤਰ੍ਹਾਂ, ਜਿਵੇਂ ਕਿ ਧੁੱਪ ਛਾਂ ਦੀ ਤਰ੍ਹਾਂ ਜਾਂ ਦੁੱਖ ਸੁੱਖ ਦੀ ਤਰ੍ਹਾਂ, ਕਿ ਹੋਣਾ ਹੀ ਹੋਣਾ। ਇਹ ਤਾਂ ਕੋਈ ਵੀ ਕੰਮ ਟਰਾਈ ਕਰਾਂਗੇ, ਇਹ ਪਾਰਟ ਆਫ ਪ੍ਰੋਸੈਸ ਆ। ਫੇਲੀਅਰ ਵੀ ਆਉਣਾ ਅਤੇ ਸਕਸੈਸ ਵੀ ਮਿਲਣੀ ਕਿਸੇ ਵੀ ਕੰਮ ਨੂੰ ਲੈ ਕੇ। ਪਰ ਸਭ ਤੋਂ ਜ਼ਿਆਦਾ ਫੇਲੀਅਰ ਸਾਨੂੰ ਉਦੋਂ ਹਿੱਟ ਕਰਦੇ ਆ ਜਦੋਂ ਅਸੀਂ ਆਪਣੀ ਆਈਡੈਂਟਿਟੀ ਹੀ ਉਸ ਗੋਲ ਦੇ ਨਾਲ ਬਣਾਈ ਹੁੰਦੀ ਆ ਕਿ ਜੇਕਰ ਇਹ ਕੋਈ ਗੋਲ ਪੂਰਾ ਹੋਊਗਾ ਤਾਂ ਫੇਰ ਹੀ ਮੇਰੀ ਲਾਈਫ ਆ, ਅਦਰਵਾਈਜ਼ ਨਹੀਂ। ਜੇਕਰ ਤੁਸੀਂ ਕੋਈ ਪਰਟੀਕੂਲਰ ਜੋਬ ਲੈਣਾ ਚਾਹੁੰਦੇ ਸੀ, ਕੋਈ ਬਿਜ਼ਨਸ ਸਟਾਰਟ ਕਰਨਾ ਚਾਹੁੰਦੇ ਸੀ, ਕੋਈ ਪ੍ਰੋਫੈਸ਼ਨਲ ਤੁਸੀਂ ਬਣਨਾ ਚਾਹੁੰਦੇ ਸੀ, ਕਿਸੇ ਸਕਿੱਲ ਨੂੰ ਲੈਣਾ ਚਾਹੁੰਦੇ ਸੀ ਜਾਂ ਕਿਸੇ ਵੀ ਤਰ੍ਹਾਂ ਦਾ ਕੰਪੀਟੀਟਿਵ ਐਗਜ਼ਾਮ ਕਲੀਅਰ ਕਰਨਾ ਚਾਹੁੰਦੇ ਸੀ, ਸਪੋਜ਼ ਕਰੋ IPS ਦੇ ਐਗਜ਼ਾਮ ਦੀ ਤਿਆਰੀ ਕਰ ਰਹੇ ਸੀ ਤੁਸੀਂ, ਐਂਡ ਤੁਸੀਂ ਆਪਣੀ ਪੂਰੀ ਲਾਈਫ ਉਹਦੇ ਅਰਾਊਂਡ ਹੀ ਇਮੈਜਿਨ ਕਰ ਲਈ ਸੀ ਕਿ ਮੈਂ ਐਗਜ਼ਾਮ ਪਾਸ ਕਰੂੰਗਾ, ਮੈਂ ਇੱਕ ਆਫੀਸਰ ਬਣੂੰਗਾ, ਮੇਰੀ ਲਾਈਫ ਕਿੱਦਾਂ ਦੀ ਹੋਊਗੀ ਅਤੇ ਮੇਰੀ ਫੈਮਿਲੀ ਦੀ ਲਾਈਫ ਕਿੱਦਾਂ ਦੀ ਹੋਊਗੀ। ਮਤਲਬ ਆਪਣੀ ਲਾਈਫ ਤੁਸੀਂ ਪਲੈਨ ਕਰ ਚੁੱਕੇ ਹੁੰਦੇ ਹੋ ਉਸ ਗੋਲ ਦੇ ਅਕੋਰਡਿੰਗ। ਪਰ ਜਦੋਂ ਉਹ ਗੋਲ ਤੁਹਾਡਾ ਪੂਰਾ ਨਹੀਂ ਹੁੰਦਾ ਅਤੇ ਤੁਸੀਂ ਫੇਲ ਹੋ ਜਾਂਦੇ ਹੋ, ਤਾਂ ਫਿਰ ਉਹ ਸੁਪਨਾ ਨਹੀਂ ਟੁੱਟਦਾ, ਤੁਹਾਡੀ ਉਮੀਦ ਵੀ ਟੁੱਟ ਜਾਂਦੀ ਹੈ। ਤਾਂ ਇਸ ਤਰੀਕੇ ਨਾਲ ਜਦੋਂ ਆਪਾਂ ਆਪਣੀ ਆਈਡੈਂਟਿਟੀ ਉਸ ਸੁਪਨੇ ਦੇ ਨਾਲ ਦੇਖਣ ਲੱਗ ਜਾਂਦੇ ਕਿਸੇ ਗੋਲ ਦੇ ਨਾਲ, ਤਾਂ ਉਹ ਵਾਲਾ ਫੇਲੀਅਰ ਆਪਾਂ ਨੂੰ ਸਭ ਤੋਂ ਜ਼ਿਆਦਾ ਹਿੱਟ ਕਰਦਾ। ਅਤੇ ਲਾਈਫ ਦੇ ਮੋੜ 'ਤੇ ਸਭ ਨਾਲ ਹੁੰਦਾ, ਇਹ ਨਹੀਂ ਹੁੰਦਾ ਕਿ ਕੋਈ ਇਨਸਾਨ ਨੇ ਕੋਈ ਕੰਮ ਸ਼ੁਰੂ ਕੀਤਾ, ਉਹਦਾ ਕੰਪਲੀਟ ਹੀ ਹੋਇਆ, ਉਹ ਕਦੇ ਫੇਲ ਹੀ ਨਹੀਂ ਹੋਇਆ। ਤਾਂ ਫੇਲੀਅਰ ਸਭ ਲਈ ਡਿਫਰੈਂਟ ਆ, ਛੋਟੇ ਤੋਂ ਛੋਟੇ, ਵੱਡੇ ਤੋਂ ਵੱਡੇ। ਕਿਸੇ ਲਈ ਇੱਕ ਐਗਜ਼ਾਮ 'ਚੋਂ ਫੇਲ ਹੋਣਾ ਵੀ ਬਹੁਤ ਵੱਡਾ ਹੋ ਸਕਦਾ ਅਤੇ ਕਿਸੇ ਲਈ ਹਰ ਜ਼ਿੰਦਗੀ ਵਿੱਚ ਫੇਲ ਹੋ ਜਾਣਾ, ਕੁਛ ਵੀ ਨਾ ਕਰ ਪਾਉਣਾ, ਉਹ ਵੀ ਇੱਕ ਨੋਰਮਲ ਗੱਲ ਹੋ ਸਕਦੀ ਆ। ਜਿਵੇਂ ਕਿ ਹਰ ਇਨਸਾਨ ਲਈ ਖੁਸ਼ੀ ਗਮੀ ਡਿਫਰੈਂਟ ਹੁੰਦੀ ਆ ਅਤੇ ਫੇਲੀਅਰ ਵੀ ਡਿਫਰੈਂਟ ਹੁੰਦੇ ਆ। ਜਿਵੇਂ ਕਿ ਆਪਾਂ ਕਹਿ ਸਕਦੇ ਹਾਂ ਕਿ ਹਰ ਇੱਕ ਦਾ ਨੋਰਮਲ ਡਿਫਰੈਂਟ ਆ। ਕਿਸੇ ਲਈ ਮਾਰੂਤੀ ਸਵਿਫਟ ਨੋਰਮਲ ਕਾਰ ਆ ਅਤੇ ਕਿਸੇ ਲਈ ਫੋਰਚੂਨਰ ਜਾਂ ਇੰਡੈਵਰ ਜਾਂ ਔਡੀ ਉਹ ਨੋਰਮਲ ਕਾਰ ਆ। ਤਾਂ ਫੇਲੀਅਰ ਅਤੇ ਸਕਸੈਸ ਇਹ ਚੀਜ਼ਾਂ ਤੁਹਾਨੂੰ ਡਿਫਰੈਂਟ ਵੇ ਨਾਲ ਹਿੱਟ ਕਰਦੀਆਂ। ਕਈ ਵਾਰ ਤਾਂ ਬਹੁਤ ਜ਼ਿਆਦਾ ਸਕਸੈਸ ਹੋਣ ਤੋਂ ਬਾਅਦ ਵੀ ਕਿਸੇ ਨੂੰ ਉਹ ਨੋਰਮਲ ਹੀ ਫੀਲ ਹੁੰਦਾ ਅਤੇ ਕਈ ਵਾਰ ਕਿਸੇ ਨੂੰ ਫੇਲ ਹੋ ਜਾਣ 'ਤੇ ਵੀ ਨੋਰਮਲ ਫੀਲ ਹੁੰਦਾ। ਸੋ ਇੱਥੇ ਮੈਂ ਆਪਣੀ ਲਾਈਫ ਦੀਆਂ ਕੁਝ ਸਟੋਰੀਜ਼ ਸ਼ੇਅਰ ਕਰਨਾ ਚਾਹੂੰਗਾ ਕਿ ਮੈਂ ਕਿਹੜੀ ਕਿਹੜੀ ਜਗ੍ਹਾ 'ਤੇ ਫੇਲ ਹੋਇਆ ਅਤੇ ਉਹਨਾਂ ਸਭ ਨਾਲ ਡੀਲ ਕਿੱਦਾਂ ਕੀਤਾ। ਦੇਖੋ, ਲਾਈਫ ਆਪਣੀ ਇੱਕ ਜਰਨੀ ਦੀ ਤਰ੍ਹਾਂ, ਇਹ ਮੰਜ਼ਿਲ ਤਾਂ ਬਿਲਕੁਲ ਵੀ ਨਹੀਂ ਹੈ, ਕਿਉਂਕਿ ਹਰ ਰੋਜ਼ ਆਪਾਂ ਨਵਾਂ ਕੁਛ ਸਿੱਖਦੇ ਹਾਂ, ਨਵਾਂ ਕੁਛ ਕਰਦੇ ਹਾਂ, ਨਵਾਂ ਕੋਈ ਪਲੈਨ ਕਰਦੇ ਹਾਂ। ਤਾਂ ਸਟਾਰਟਿੰਗ 'ਤੇ ਇੱਦਾਂ ਦੇ ਪਲੈਨ ਸੀਗੇ, ਇੱਦਾਂ ਦੇ ਗੋਲ ਸੀ, ਬਹੁਤ ਸਾਰੇ ਡਰੀਮਸ, ਬਹੁਤ ਗੋਲਸ ਜੋ ਬਣਾਏ, ਪਲੈਨਿੰਗ ਕੀਤੀ, ਜੋ ਕਦੇ ਪੂਰੇ ਨਹੀਂ ਹੋਏ ਜਾਂ ਜਿਨ੍ਹਾਂ ਲਈ ਸਬੱਬ ਹੀ ਨਹੀਂ ਬਣ ਪਾਇਆ ਕਿ ਉਹ ਪੂਰੇ ਹੋ ਸਕਣ। ਤਾਂ ਬਹੁਤ ਸਾਰੇ ਫੇਲੀਅਰ ਹੋਏ। ਛੋਟੇ ਮੋਟੇ ਫੇਲੀਅਰਸ ਨੂੰ ਤਾਂ ਚਲੋ ਹੁਣ ਮੈਂ ਗੋਲਦਾ ਹੀ ਨਹੀਂ ਗਾ, ਅਤੇ ਮੇਨ ਜਿਹੜੇ ਮੇਜਰ ਡਿਸੀਜ਼ਨ ਸੀ ਜਾਂ ਮੇਜਰ ਗੋਲ ਸੀਗੇ ਉਹ ਫੇਲ ਹੋਏ, ਮੈਂ ਉਹਨਾਂ ਬਾਰੇ ਥੋੜ੍ਹਾ ਜਿਹਾ ਡਿਸਕਸ ਕਰੂੰਗਾ, ਕਿਉਂਕਿ ਉਹਨਾਂ ਦੇ ਅਰਾਊਂਡ ਮੈਂ ਵੀ ਆਪਣੀ ਲਾਈਫ ਨੂੰ ਕੀ ਆ ਦੇਖ ਲਿਆ ਸੀਗਾ ਜਾਂ ਫਿਊਚਰ ਦੇਖਣ ਲੱਗ ਗਈ ਸੀ। ਆਪਣਾ ਫਿਊਚਰ ਵਰਜਨ ਉਹ ਜਿਹੜਾ ਹੁੰਦਾ ਨਾ, ਉਹ ਖਰਾਬ ਹੋ ਜਾਂਦਾ, ਉਹ ਸੁਪਨਾ ਜਦੋਂ ਟੁੱਟਦਾ, ਜਦੋਂ ਫੇਲੀਅਰ ਮਿਲਦਾ।
ਚਲੋ ਹੁਣ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ, ਮਤਲਬ ਹੁਣ ਤਾਂ ਸਮ ਟਾਈਮ ਕਿ ਮੇਰੇ ਫੇਲੀਅਰਸ ਮੇਰੇ ਲਈ ਮੈਡਲਸ ਦੀ ਤਰ੍ਹਾਂ, ਤਾਂ ਮੈਨੂੰ ਲੱਗਦਾ ਮੈਂ ਉਹਨਾਂ ਤੋਂ ਕੁਛ ਨਾ ਕੁਛ ਸਿੱਖਿਆ ਜਾਂ ਮੈਂ ਲੈਸਨ ਸੀਗੇ ਉਹ ਜਾਂ ਐਕਸਪੀਰੀਅੰਸ ਲਿਆ ਲਾਈਫ 'ਚ ਅੱਗੇ ਵਧਣ ਲਈ। ਪਰ ਇਹ ਸਭ ਇਸ ਪੁਆਇੰਟ 'ਤੇ ਆਉਣ ਲਈ ਤੁਹਾਨੂੰ ਥੋੜ੍ਹਾ ਜਿਹਾ ਟਾਈਮ ਤਾਂ ਲੱਗਦਾ ਹੀ ਆ, ਤਾਂ ਉਹਦੇ ਵਿੱਚ ਬਹੁਤ ਚੀਜ਼ਾਂ ਸੈਕਰੀਫਾਈਸ ਵੀ ਹੁੰਦੀਆਂ। ਸਟਾਰਟਿੰਗ ਦੇ ਛੋਟੇ ਫੇਲੀਅਰਸ ਦੀ ਚਲੋ ਮੈਂ ਗੱਲ ਨਹੀਂ ਕਰਦਾ, ਕੁਝ ਵੱਡੇ ਫੇਲੀਅਰਸ ਮੇਜਰ ਜੋ ਲਾਈਫ ਚੇਂਜਿੰਗ ਸੀਗੇ, ਜੇ ਉਹ ਸਕਸੈਸ ਹੁੰਦੀ ਤਾਂ ਲਾਈਫ ਚੇਂਜ ਹੋਣੀ ਸੀ ਜਿੱਦਾਂ ਮੈਂ ਸੋਚਦੇ ਹੁੰਦੇ ਆਪਾਂ, ਉਹਨਾਂ ਦੀ ਗੱਲ ਕਰਦਾ ਕਿ ਸਟਾਰਟਿੰਗ 'ਚ ਬਹੁਤ ਸਾਰੀਆਂ ਜੋਬਸ ਲਈ ਟਰਾਈ ਕੀਤਾ ਸੀਗਾ ਮੈਂ, ਉਹ ਮਿਲੀਆਂ ਨਹੀਂ ਗੀਆਂ, ਚਲੋ ਉਹ ਵੀ ਠੀਕ ਸੀ। ਉਸ ਤੋਂ ਬਾਅਦ ਮੈਂ ਸਟੱਡੀ ਵੀਜ਼ੇ ਲਈ ਅਪਲਾਈ ਕੀਤਾ ਕੈਨੇਡਾ ਲਈ ਦੋ ਵਾਰ, ਉਹ ਵੀ ਰਿਜੈਕਸ਼ਨ ਆ ਗਈ। ਆਸਟ੍ਰੇਲੀਆ ਲਈ ਵੀ ਅਪਲਾਈ ਕੀਤਾ ਸੀ ਇੱਕ ਵਾਰੀ, ਉਹ ਵੀ ਰਿਜੈਕਸ਼ਨ ਆ ਗਈ। ਈਵਨ ਕਿ ਅੱਜ ਜੋ ਮੈਂ ਜੋਬ ਕਰ ਰਿਹਾ, ਲੋਕਾਂ ਨੂੰ ਸਿਰਫ 2-3 ਮਹੀਨੇ 'ਚ ਮਿਲ ਜਾਂਦੀ ਆ, ਬਟ ਮੈਨੂੰ ਇਸ ਜੋਬ ਤੱਕ ਪਹੁੰਚਣ ਲਈ ਵੀ 1.5 ਸਾਲ ਲੱਗ ਗਿਆ ਸੀਗਾ। ਮਤਲਬ ਚਲੋ ਅੱਜ ਜੋ ਵੀ ਹੈ ਬਹੁਤ ਵਧੀਆ। ਅਤੇ ਇੱਥੇ ਆ ਕੇ ਇੱਕ ਬਹੁਤ ਵੱਡੀ ਇਨਵੈਸਟਮੈਂਟ ਕੀਤੀ ਮੈਂ ਟਾਈਮ ਦੀ ਅਤੇ ਮਨੀ ਦੀ, ਮਤਲਬ ਇੱਕ ਸਾਲ ਹੀ ਪੂਰਾ ਆਪਣਾ ਲਾਇਆ ਉਹਦੇ ਵਿੱਚ ਟਾਈਮ ਕੋਈ ਨਵੀਂ ਸਕਿੱਲ ਲੈਣ ਲਈ, ਅਤੇ ਪੈਸਾ ਵੀ ਬਹੁਤ ਇਨਵੈਸਟ ਕੀਤਾ। ਮਤਲਬ ਮੇਰੇ ਹਿਸਾਬ ਨਾਲ ਬਹੁਤ ਆ, ਜਾਂ ਮੇਰੇ ਸਰਕਲ ਦੇ ਹਿਸਾਬ ਨਾਲ ਬਹੁਤ ਸੀਗਾ। ਕਿਸੇ ਲਈ ਉਹ ਨੋਰਮਲ ਚੀਜ਼ ਹੋ ਸਕਦੀ ਆ, ਡਜ਼ਨਟ ਮੈਟਰ, ਇਹ ਸਭ ਲਈ ਡਿਫਰੈਂਟ ਆ, ਜਿਵੇਂ ਮੈਂ ਪਹਿਲਾਂ ਹੀ ਕਹਿ ਚੁੱਕਿਆ। ਤਾਂ again I got a failure, ਕਿਉਂਕਿ ਉਹ ਚੀਜ਼ ਹੋ ਹੀ ਨਹੀਂ ਪਾਈ। ਤਾਂ ਮਾਈਂਡ ਸੈੱਟ ਵੀ ਇੱਦਾਂ ਹੋ ਸਕਦਾ ਸੀ, ਟਾਈਮ ਪੈਸਾ ਖਰਾਬ ਹੋ ਰਿਹਾ ਸੀਗਾ, ਤਾਂ ਉਹ ਕੁਇਟ ਹੀ ਕਰਨਾ ਪਿਆ ਕਿ ਸ਼ਾਇਦ ਕਹਿੰਦੇ ਹੁੰਦੇ ਨੇ ਕਿ ਕਈ ਕੰਮ ਨਹੀਂ ਹੋ ਕੇ ਆਪਾਂ ਨੂੰ ਦੱਸਦੇ ਆ ਕਿ ਸ਼ਾਇਦ ਤੁਹਾਡੇ ਲਈ ਬਣੇ ਨਹੀਂ ਸੀਗੇ। ਤਾਂ ਸ਼ਾਇਦ ਮੈਨੂੰ ਇਹ ਪੁਆਇੰਟ 'ਤੇ ਪਤਾ ਲੱਗ ਗਿਆ ਸੀ ਕਿ ਸ਼ਾਇਦ ਇਹ ਮੈਂ ਦੇਖਾ ਦੇਖੀ 'ਚ ਕਰ ਰਿਹਾ, ਜਾਂ ਸ਼ਾਇਦ ਇਹ ਮੇਰੇ ਲਈ ਸੂਟੇਬਲ ਹੀ ਨਹੀਂ ਗੋਲ ਜੋ ਮੈਂ ਕਰ ਰਿਹਾ, ਜਿਹਦੇ ਚੀਜ਼ ਪਿੱਛੇ ਭੱਜ ਰਿਹਾ, ਤਾਂ ਮੈਨੂੰ ਇੱਥੇ ਹੁਣ ਰੁਕ ਜਾਣਾ ਚਾਹੀਦਾ। ਜਾਂ ਕਈ ਵਾਰ ਕਹਿ ਦਿੰਦੇ ਆ ਕਿ ਰੱਬ ਤੁਹਾਡੇ ਗੋਲ ਨੂੰ ਡਿਸਟਰੋਏ ਕਰ ਦਿੰਦਾ, ਕਿ ਇਸ ਤੋਂ ਪਹਿਲਾਂ ਕਿ ਤੁਹਾਡਾ ਗੋਲ ਹੀ ਤੁਹਾਨੂੰ ਡਿਸਟਰੋਏ ਕਰਨ ਲੱਗ ਜੇ, ਤਾਂ ਉਹ ਫਿਰ ਚੀਜ਼ ਮੈਨੂੰ ਛੱਡਣੀ ਪਈ। ਅਤੇ ਉਹਦੀ ਵਾਹ ਵਾਹ ਵੀ <laughs> ਲੋਕਾਂ ਦੇ ਵਿੱਚ ਕਾਫੀ ਹੋ ਗਈ ਸੀ, ਮਤਲਬ ਸਾਰੇ ਸਰਕਲ 'ਚ ਪਤਾ ਸੀ ਕਿ ਮੈਂ ਉਹ ਚੀਜ਼ ਕਰ ਰਿਹਾ। ਅਤੇ ਜਦੋਂ ਮੈਨੂੰ ਉਹ ਛੱਡਣਾ ਪਿਆ, ਉਹ ਤੋਂ ਪਿੱਛੇ ਹਟਣਾ ਪਿਆ, ਚਲੋ ਫੈਮਿਲੀ ਦਾ ਸਪੋਰਟ ਸੀ, ਦੋਸਤਾਂ ਦਾ ਸਪੋਰਟ ਸੀਗਾ ਕਿ ਸ਼ਾਇਦ ਉਹ ਹੁਣ ਚੀਜ਼ ਨਹੀਂ ਹੋ ਸਕਦੀ। ਟਾਈਮ 'ਤੇ ਪੈਸਾ ਜੋ ਜਾਣਾ ਸੀ ਚਲਾ ਗਿਆ, ਮਤਲਬ ਹੋਰ ਪੈਸਾ ਅਤੇ ਟਾਈਮ ਮੈਂ ਨਹੀਂ ਖਰਾਬ ਕਰ ਸਕਦਾ ਸੀ ਆਪਣਾ, ਕਿਉਂਕਿ ਹੋਰ ਚੀਜ਼ਾਂ ਵੀ ਦੇਖਣੀਆਂ ਸੀਗੀਆਂ। ਤਾਂ ਉਹ ਇੱਕ ਬਹੁਤ ਵੱਡਾ failure ਸੀ ਇੱਥੇ ਆ ਕੇ, ਸਭ ਤੋਂ ਵੱਡਾ failure ਮੈਂ ਕਹਿ ਸਕਦਾ, ਕਿਉਂਕਿ ਉਹ 'ਚ ਟਾਈਮ ਅਤੇ ਮਨੀ ਬਹੁਤ ਜ਼ਿਆਦਾ ਗਈ ਸੀ। ਅਤੇ ਫਿਰ ਇੱਕ ਸ਼ਰਮ ਵੀ ਆਉਣ ਲੱਗ ਜਾਂਦੀ ਆਪਾਂ ਨੂੰ, ਕਿਉਂਕਿ ਸਾਰਿਆਂ ਨੂੰ ਪਤਾ ਹੁੰਦਾ, ਸਾਰੇ ਪੁੱਛਦੇ ਆ। ਈਵਨ ਕਿ ਤੁਹਾਡੇ ਬਾਰੇ ਕੋਈ ਗੱਲ ਨਹੀਂ ਕਰ ਰਿਹਾ, ਪਰ ਤੁਹਾਨੂੰ ਲੱਗਦਾ ਯਾਰ ਇਹ ਇਨਸਾਨ ਨੂੰ ਪਤਾ ਸੀਗਾ, ਸ਼ਾਇਦ ਇਹ ਹੁਣ ਮੇਰੇ ਬਾਰੇ ਇਹ ਸੋਚ ਰਿਹਾ ਹੋਊਗਾ, ਯਾਰ ਇਹ ਤਾਂ ਹੋਇਆ ਨਹੀਂ। ਮਤਲਬ ਪਹਿਲਾਂ ਪਹਿਲਾਂ ਮੈਨੂੰ ਲੱਗਦਾ ਸੀਗਾ, ਪਰ ਹੁਣ ਤਾਂ ਚਲੋ ਬਹੁਤ ਫਰਕ ਪੈ ਗਿਆ, ਹੁਣ ਤਾਂ ਮੈਂ ਇੱਦਾਂ ਸੋਚਦਾ ਹੀ ਨਹੀਂ ਗਾ। ਈਵਨ ਕਿ ਇੱਕ ਮੇਰੇ ਦੋਸਤ ਨੇ ਕਿਹਾ ਕਿ ਤੇਰੇ ਵਿੱਚ ਹਿੰਮਤ ਸੀ ਯਾਰ, ਕਿ ਤੂੰ ਆਪਣਾ ਟਾਈਮ ਵੀ ਇਨਵੈਸਟ ਕਰ ਪਾਇਆ ਅਤੇ ਪੈਸੇ ਵੀ ਤੂੰ ਆਪਣੇ ਇਨਵੈਸਟ ਕਰ ਪਾਇਆ ਅਤੇ ਤੂੰ ਜਰ ਲਿਆ ਉਹ ਘਾਟਾ। ਤਾਂ ਮੈਨੂੰ ਵੀ ਉਸ ਚੀਜ਼ ਤੋਂ ਥੋੜ੍ਹੀ ਜਿਹੀ ਹਿੰਮਤ ਮਿਲੀ ਕਿ ਹਾਂ ਯਾਰ ਆਪਣੇ 'ਚ ਹਿੰਮਤ ਸੀਗੀ, ਆਪਾਂ ਕੀਤਾ ਨਹੀਂ ਹੋਇਆ ਠੀਕ ਆ, ਕੁਛ ਨਹੀਂ ਹੁੰਦਾ, ਨੈਕਸਟ ਕੁਛ ਹੋਰ ਦੇਖਿਆ ਜਾਊਗਾ। ਤਾਂ ਇੱਦਾਂ ਕਰਕੇ ਮੈਂ ਉਸ ਚੀਜ਼ ਨੂੰ ਡੀਲ ਕਰਨਾ ਸਿੱਖਿਆ। ਅੱਜ ਵੀ ਉਹ ਚੀਜ਼ ਇੱਕ failure ਦਾ ਮੈਡਲ ਦੀ ਤਰ੍ਹਾਂ ਈਵਨ ਕਿ ਸਮ ਟਾਈਮ ਮੈਂ ਆਪਣੇ ਆਪ ਨੂੰ ਮਿਸਟਰ ਫੇਲੀਅਰ ਵੀ ਕਹਿ ਦਿੰਦਾ। ਜਿਵੇਂ ਕਿ ਸਟਾਰਟਿੰਗ 'ਚ ਅਮੈਰੀਕਾ ਦੇ ਰਾਸ਼ਟਰਪਤੀ ਇਬਰਾਹਿਮ ਲਿੰਕਨ ਨੂੰ ਵੀ ਮਿਸਟਰ ਫੇਲੀਅਰ ਕਿਹਾ ਜਾਂਦਾ ਸੀਗਾ, ਕਿਉਂਕਿ ਇੰਨੇ ਇਲੈਕਸ਼ਨ ਹਾਰ ਚੁੱਕੇ ਸੀ, ਇੰਨਾ ਉਹਨਾਂ ਨੂੰ ਫੇਲੀਅਰ ਮਿਲ ਚੁੱਕਿਆ ਸੀ, ਤਾਂ ਉਹਨਾਂ 'ਤੇ ਟੈਗ ਹੀ ਲੱਗ ਗਿਆ ਸੀਗਾ ਮਿਸਟਰ ਫੇਲੀਅਰ ਦਾ। ਫੇਲੀਅਰਸ ਤੋਂ ਸਾਨੂੰ ਕੁਝ ਸਿੱਖਣ ਨੂੰ ਵੀ ਮਿਲਦਾ, ਮਤਲਬ ਤੁਸੀਂ ਅੰਦਰੂਨੀ ਤੌਰ 'ਤੇ ਮਜ਼ਬੂਤ ਹੋ ਜਾਂਦੇ ਹੋ ਕਿ ਜਿੱਥੇ ਉਹ ਚੀਜ਼ ਜਰ ਲਈ ਆ, ਤੁਹਾਨੂੰ ਇੱਕ ਚੀਜ਼ ਹੋਰ ਸਹੀ। ਈਵਨ ਕਿ ਕੰਟੈਂਟ ਕ੍ਰੀਏਸ਼ਨ ਮਤਲਬ ਇਹ ਸਭ ਕਰਨ ਲਈ ਇਹ ਮੈਨੂੰ ਥੋੜ੍ਹੀ ਜਿਹੀ ਫਿਰ ਮਹਿਸੂਸ ਹੋ ਰਿਹਾ ਸੀ ਯਾਰ ਸ਼ਾਇਦ ਇਸ 'ਚ ਵੀ ਫੇਲ ਨਾ ਹੋ ਜਾਈਏ। ਤਾਂ ਮੇਰੇ ਇੱਕ ਦੋਸਤ ਨੇ, ਬਹੁਤ ਹੀ ਕਰੀਬੀ ਦੋਸਤ ਨੇ ਕਿਹਾ ਵੀ ਯਾਰ ਤੂੰ ਇੰਨੀਆਂ ਚੀਜ਼ਾਂ 'ਚ ਤਾਂ ਫੇਲ ਹੋ ਚੁੱਕਿਆ, ਜੇ ਇਸ 'ਚ ਵੀ ਹੋ ਜਾਏਗਾ ਤਾਂ ਫਿਰ ਕੀ ਆ। ਮਤਲਬ ਬਹੁਤ ਜ਼ਿਆਦਾ ਮੇਰੇ ਲਈ ਪੋਜ਼ੀਟਿਵ ਚੀਜ਼ ਆ ਹੁਣ ਜੋ ਫੇਲੀਅਰਸ ਦੀਆਂ ਪੌੜੀਆਂ ਚੜ੍ਹ ਕੇ ਮੈਂ ਇੱਥੋਂ ਤੱਕ ਪਹੁੰਚਿਆ, ਜਾਂ ਫੇਲੀਅਰਸ ਦੇ ਮੈਡਲਸ ਰੱਖੇ ਹੋਏ ਆ, ਜਾਂ ਫੇਲੀਅਰਸ ਦੇ ਐਕਸਪੀਰੀਅੰਸ ਕੋਲ ਰੱਖੇ ਆ, ਤਾਂ ਉਹ ਹਿੰਮਤ ਬਣ ਰਹੇ ਹੁਣ ਮੈਨੂੰ ਤਾਂ ਲੱਗਦਾ ਇਹੀ ਆ। ਅਤੇ ਚਲੋ ਉਹ ਵੀ ਇੱਕ ਬਹੁਤ ਵੱਡਾ ਫੇਲੀਅਰ ਸੀਗਾ ਇੱਥੇ ਆ ਕੇ। ਅਤੇ ਇੱਕ ਸਭ ਤੋਂ ਇਮੋਸ਼ਨਲ ਫੇਲੀਅਰ ਜੋ ਮੇਰੇ ਲਈ ਆ, ਉਹ ਸੀਗਾ ਮੈਂ ਟਰੇਡਿੰਗ ਅਤੇ ਇਨਵੈਸਟਿੰਗ ਬਾਰੇ ਸਿੱਖਦਾ ਸੀ। ਮਤਲਬ ਉਹ ਚੀਜ਼ ਨੂੰ ਮੇਰੇ 'ਚ ਰੁਚੀ ਇੰਨੀ ਸੀ, ਮੇਰਾ ਸੁਭਾਅ ਨਹੀਂ ਉਸ ਚੀਜ਼ ਨਾਲ ਮੈਚ ਕਰ ਰਿਹਾ ਸੀਗਾ, ਪਰ ਰੁਚੀ ਬਹੁਤ ਸੀ। ਮਤਲਬ ਇੱਕ ਨਾ ਫਸਟ ਲਵ ਦੀ ਤਰ੍ਹਾਂ ਕਿ ਕੋਈ ਚੀਜ਼ ਤੁਹਾਨੂੰ ਪਹਿਲੀ ਪਸੰਦ ਆਈ ਆ, ਉਹੀ ਪਸੰਦ ਆ। ਅਤੇ ਉਹ ਚੀਜ਼ ਮੈਂ 2017 ਤੋਂ ਕਰ ਰਿਹਾ ਸੀਗਾ। ਈਵਨ ਕਿ ਜਦੋਂ ਮੈਂ ਸਟੱਡੀ ਵੀਜ਼ਾ ਵਗੈਰਾ ਮੇਰੇ ਰਿਜੈਕਟ ਹੋ ਚੁੱਕੇ ਸੀਗੇ, ਉਸ ਤੋਂ ਬਾਅਦ ਮੈਨੂੰ 2017-18 'ਚ ਟਰੇਡਿੰਗ ਬਾਰੇ ਪਤਾ ਚੱਲਿਆ ਸੀਗਾ ਅਤੇ ਮੈਂ ਉਹਨੂੰ ਬਹੁਤ ਸ਼ੌਂਕ ਨਾਲ ਸਿੱਖਿਆ, ਅੱਜ ਤੱਕ ਵੀ ਸਿੱਖਦਾ। ਅਤੇ ਉਹਨੂੰ ਪਰ ਉਹ ਪ੍ਰੋਪਰ ਟਾਈਮ ਨਹੀਂ ਸੀ ਦਿੱਤਾ ਜਾਂਦਾ, ਕਿਉਂਕਿ ਨਾਲ ਮੈਂ ਜੋਬਸ ਵਗੈਰਾ ਵੀ ਕਰਦਾ ਰਿਹਾ, ਪ੍ਰੋਪਰ ਟਾਈਮ ਨਹੀਂ ਸੀ ਦਿੱਤਾ ਜਾ ਰਿਹਾ। ਮਤਲਬ ਮਨ 'ਚ ਸੀਗਾ ਕਿ ਮੈਂ ਕਰਨਾ ਹੀ ਕਰਨਾ, ਉਹ ਚੀਜ਼ ਪਸੰਦ ਆ, ਉਹਦੇ ਬਾਰੇ ਸੋਚਣਾ ਅਤੇ ਸਿੱਖਣਾ, ਕੋਰਸਿਸ ਵਗੈਰਾ ਲੈਣੇ ਮੈਨੂੰ ਬਹੁਤ ਪਸੰਦ ਸੀ, ਪਰ ਸੁਭਾਅ ਨਹੀਂ ਸੀ ਮੈਚ ਕਰਦਾ ਹੁੰਦਾ ਕਈ ਵਾਰ ਆਪਣਾ, ਕਿਉਂਕਿ ਟਰੇਡਿੰਗ ਐਂਡ ਇਨਵੈਸਟਿੰਗ ਇਹ ਚੀਜ਼ ਆ ਤੁਹਾਨੂੰ ਇਕੱਲਾ ਕਰ ਦਿੰਦੀ ਆ ਉਹ, ਅਤੇ ਸਟਰੈਸ, ਐਂਗਜ਼ਾਇਟੀ ਅਤੇ ਇਮੋਸ਼ਨ ਨੂੰ ਤੁਹਾਡੇ ਨੂੰ ਫਲੈਕਚੁਏਟ ਬਹੁਤ ਜ਼ਿਆਦਾ ਕਰਦੀ ਹੈ ਟਰੇਡਿੰਗ। ਜੇ ਕੋਈ ਟਰੇਡਿੰਗ ਕਰ ਰਿਹਾ ਤੁਹਾਨੂੰ ਪਤਾ ਹੋਊਗਾ। ਤਾਂ ਹੁਣ ਤੱਕ ਮੈਂ ਸਿੱਖਦਾ ਹੀ ਰਿਹਾ, ਮੈਂ ਇੱਥੇ ਆ ਕੇ ਵੀ ਜਦੋਂ ਵੀ ਮੈਨੂੰ ਫਰੀ ਟਾਈਮ ਮਿਲਦਾ ਮੈਂ ਕਰਦਾ ਰਹਿੰਦਾ, ਪਰ ਵਰਕਿੰਗ ਆਵਰਸ ਇੰਨੇ ਲੰਮੇ ਆ ਕਿ ਟਾਈਮ ਹੀ ਨਹੀਂ ਮਿਲਦਾ। ਪਰ ਮੈਨੂੰ ਉਹ ਪਤਾ ਕਿ ਉਹ ਚੀਜ਼ ਦੀ ਜਿੱਦ ਹੁੰਦੀ ਹੈ ਨਾ ਆਪਣੇ ਵਿੱਚ, ਤਾਂ ਉਸ ਚੀਜ਼ ਦੀ ਜਿੱਦ ਨਾਲ ਮੈਂ ਹੋਰ ਕਈ ਓਪਰਚੁਨਿਟੀਜ਼ ਨੂੰ ਮਨਾ ਕੀਤਾ, ਕਈ ਚਾਂਸਿਸ ਮੈਂ ਲਏ ਨਹੀਂ ਗੇ, ਕਿਉਂਕਿ ਮੈਨੂੰ ਐਂ ਸੀ ਜੇਕਰ ਮੈਂ ਉਹ ਕੰਮ ਕਰਨ ਲੱਗਾ ਤਾਂ ਮੇਰੇ 'ਤੇ ਟਰੇਡਿੰਗ ਪਾਰਟ ਟਾਈਮ ਜੋ ਕਰ ਰਿਹਾ ਉਹ ਵੀ ਨਹੀਂ ਹੋਣੀ। ਤਾਂ ਮੈਨੂੰ ਲੱਗ ਰਿਹਾ ਸੀ ਸ਼ਾਇਦ ਚਲੋ ਹੋਰ ਕੋਈ ਗੋਲ ਪੂਰਾ ਨਹੀਂ ਹੋਇਆ, ਤਾਂ ਇਹ ਤਾਂ ਮੈਂ ਨਹੀਂ ਛੱਡ ਸਕਦਾ, ਇਹ ਤਾਂ ਮੈਂ ਪੂਰਾ ਹੀ ਕਰੂੰਗਾ। ਜਿਵੇਂ ਕਿ ਆਪਾਂ ਕੋਈ ਜਿੱਦ ਫੜ ਲੈਂਦੇ ਹੁੰਦੇ ਹਾਂ ਕਿ ਹੁਣ ਕੁਝ ਵੀ ਹੋ ਜਾਏ ਇਹ ਚੀਜ਼ ਕਰਨੀ ਕਰਨੀ ਆ। ਅਤੇ ਆਇਨਸਟਾਈਨ ਨੇ ਵੀ ਇੱਕ ਵਾਰੀ ਕਿਹਾ ਸੀਗਾ ਕਿ ਇੱਕ ਮੱਛੀ ਹੈ ਜਿਹੜੀ ਕਈ ਵਾਰ ਉਹ ਆਪਣੀ ਪੂਰੀ ਲਾਈਫ ਬਰਬਾਦ ਕਰ ਸਕਦੀ ਆ, ਮਤਲਬ ਇਸ ਚੀਜ਼ ਦੇ ਚੱਕਰ 'ਚ ਕਿ ਉਹ ਦਰੱਖਤ 'ਤੇ ਚੜ੍ਹਨਾ ਚਾਹੁੰਦੀ ਆ, ਕਿਉਂਕਿ ਮੱਛੀ ਪਾਣੀ 'ਚ ਤੈਰਨ ਵਾਸਤੇ ਬਣੀ ਆ, ਪੰਛੀ ਉੱਡਣ ਵਾਸਤੇ ਬਣਿਆ, ਅਤੇ ਜੋ ਬੰਦਰ ਆ ਉਹ ਆਸਾਨੀ ਨਾਲ ਦਰੱਖਤ 'ਤੇ ਚੜ੍ਹ ਪਾ ਰਿਹਾ। ਮਤਲਬ ਜਿਹੜੇ ਇਨਸਾਨ ਦਾ, ਜਿਹੜੇ ਜੀਵ ਦਾ ਜੋ ਨੇਚਰ ਆ, ਜੇਕਰ ਉਹ ਚੀਜ਼ ਕਰਦਾ ਤਾਂ ਉਹ ਬੜੀ ਆਸਾਨੀ ਨਾਲ ਕਰ ਲੈਂਦਾ। ਪਰ ਫਿਰ ਮੇਰੇ ਦਿਮਾਗ 'ਚ ਇਹ ਵੀ ਸੀ, ਇੱਕ ਇਹ ਵੀ ਕੋਟ ਸੁਣਿਆ ਸੀਗਾ, ਜੇਕਰ ਮਤਲਬ ਕਈ ਵਾਰ ਮੰਜ਼ਿਲ ਨੂੰ ਪਾਉਣਾ ਹੀ ਸਭ ਕੁਛ ਨਹੀਂ ਹੁੰਦਾ, ਕਈ ਵਾਰ ਉਹਨੂੰ ਪਾਉਣ ਦੇ ਰਸਤੇ ਵਿੱਚ ਬੈਟਲ ਫੀਲਡ ਦੇ ਵਿੱਚ ਰਹਿਣਾ ਐਂਡ ਤੱਕ ਡਟੇ ਰਹਿਣਾ ਅਤੇ ਕੋਸ਼ਿਸ਼ ਕਰਦੇ ਰਹਿਣਾ, ਅਤੇ ਜੇਕਰ ਕੋਸ਼ਿਸ਼ 'ਚ ਹੀ ਤੁਹਾਨੂੰ ਸਕੂਨ ਮਿਲਦਾ, ਠੀਕ ਹੈ, ਤਾਂ ਉਹ ਵੀ ਵਰਥ it ਹੁੰਦਾ। ਤਾਂ ਮਤਲਬ ਜੇਕਰ ਮੱਛੀ ਦਰੱਖਤ 'ਤੇ ਚੜ੍ਹਨ ਦੀ ਟਰਾਈ ਵੀ ਕਰ ਰਹੀ ਆ ਅਤੇ ਉਹ ਦਰੱਖਤ 'ਤੇ ਤਾਂ ਨਹੀਂ ਚੜ੍ਹ ਪਾਊਗੀ, ਸ਼ਾਇਦ ਉਹ ਉੱਥੇ ਹੀ ਮਰ ਜੇ ਥੋੜ੍ਹੇ ਟਾਈਮ ਬਾਅਦ, ਤਾਂ ਉਹ ਮੰਜ਼ਿਲ ਤੋਂ ਵੱਧ ਜਿਹੜੀ ਉਹਨੂੰ ਸੈਟਿਸਫੈਕਸ਼ਨ ਆ ਉਹ ਕੋਸ਼ਿਸ਼ ਕਰਨ 'ਚ ਹੀ ਮਿਲ ਜੂਗੀ। ਮਤਲਬ ਮੈਂ ਇਹ ਧਾਰਨਾ ਕਰ ਲਈ ਸੀ ਸ਼ਾਇਦ ਟਰੇਡਿੰਗ ਮੇਰੇ ਨੇਚਰ ਨਾਲ ਮੈਚ ਨਹੀਂ ਕਰਦੀ ਜਾਂ ਸਰਕਮਸਟੈਂਸਿਸ ਜਾਂ ਸਿਚੁਏਸ਼ਨਸ ਨਾਲ ਮੈਚ ਨਹੀਂ ਕਰ ਰਹੀ, ਪਰ ਮੈਂ ਇਹਨੂੰ ਛੱਡ ਨਹੀਂ ਸਕਦਾ ਗਾ। ਤਾਂ ਉਹਨੂੰ ਹੁਣ ਤੱਕ ਮੈਂ ਕੰਟੀਨਿਊ ਕੀਤਾ 2025 ਤੱਕ, ਅਤੇ ਪਰ ਹੁਣ ਪਤਾ ਲੱਗ ਲੱਗਿਆ ਕਿ ਉਹ ਫਰੂਟਫੁਲ ਹੋ ਹੀ ਨਹੀਂ ਰਿਹਾ। ਮਤਲਬ ਅੰਦਰੋਂ ਵੀ ਉਹ ਬੰਦੇ ਨੂੰ ਨਾ ਖੋਖਲਾ ਕਰਨ ਲੱਗ ਜਾਂਦਾ ਕਈ ਵਾਰ ਡਰੀਮ, ਕਈ ਵਾਰ ਉਹ ਡਰੀਮ ਹੀ ਤੁਹਾਨੂੰ ਖਾਣ ਲੱਗ ਜਾਂਦਾ, ਕਈ ਵਾਰ ਤੁਸੀਂ ਉਹ ਡਰੀਮ ਦੇ ਗੁਲਾਮ ਬਣ ਜਾਂਦੇ ਹੋ। ਅਤੇ ਮਤਲਬ ਕਈ ਚੀਜ਼ ਆ ਜੋ ਹੁਣ ਰੈਲੇਵੈਂਟ ਹੀ ਨਹੀਂ ਗੀ, ਉਹ ਚੀਜ਼ ਹੁਣ ਗੋਲ ਵੀ ਤੁਹਾਡੇ ਲਈ ਰੈਲੇਵੈਂਟ ਨਹੀਂ, ਉਹ ਚੀਜ਼ ਤੁਹਾਡੇ ਲਈ ਮਰ ਚੁੱਕੀ ਆ, ਪਰ ਹੁਣ ਤੁਸੀਂ ਬੋਝ ਚੁੱਕਿਆ ਜਿਹਦੇ ਕਰਕੇ ਤੁਸੀਂ ਹੁਣ ਅੱਗੇ ਨਹੀਂ ਵੱਧ ਪਾ ਰਹੇ। ਐਂਡ ਇਹ ਰੀਸੈਂਟਲੀ ਮੇਰੇ ਨਾਲ ਕਾਫੀ ਚੀਜ਼ਾਂ ਨੂੰ ਲੈ ਕੇ ਹੋਇਆ ਇਹ ਗੋਲਸ, ਜਿਵੇਂ ਕਿ ਟਰੇਡਿੰਗ ਦੀ ਗੱਲ ਕਰੀਏ ਜਾਂ ਕੋਈ ਰਿਲੇਸ਼ਨਸ਼ਿਪ, ਦੋਸਤੀਆਂ ਜਾਂ ਹੋਰ ਕਈ ਤਰ੍ਹਾਂ ਦੇ ਆਪਣੇ ਵਿਚਾਰ ਜਿਹਨਾਂ ਨੂੰ ਬਸ ਉਹ ਬੋਝ ਦੀ ਤਰ੍ਹਾਂ ਆਪਾਂ ਢੋਣ ਲੱਗ ਜਾਂਦੇ ਹਾਂ। ਉਹਨਾਂ ਦੀ ਐਕਸਪਾਇਰੀ ਆ ਗਈ ਹੁੰਦੀ ਆ, ਪਰ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਉਹਨਾਂ ਦੀ ਐਕਸਪਾਇਰੀ ਆ ਗਈ ਆ। ਜਸਟ because ਇੱਕ ਜਿੱਦ ਦੀ ਤਰ੍ਹਾਂ ਆਪਾਂ ਉਹਨਾਂ ਨੂੰ ਆਪਣੇ ਨਾਲ ਰੱਖੀ ਰੱਖਦੇ ਹਾਂ ਅਤੇ ਆਪਾਂ ਨੂੰ ਇਹ ਹੁੰਦਾ ਕਿ ਹੁਣ ਮੈਂ ਗਿਵ ਅਪ ਨਹੀਂ ਕਰ ਸਕਦਾ। ਮਤਲਬ ਤੁਸੀਂ ਆਪਣੇ ਆਪ ਨੂੰ ਸਾਬਤ ਕਰਨਾ ਚਾਹੁੰਦੇ ਹੁੰਦੇ ਆ ਕਿ ਹੁਣ ਮੈਂ ਗਿਵ ਅਪ ਨਹੀਂ ਕਰੂੰਗਾ, ਹਾਲਾਂਕਿ ਤੁਹਾਡੀ ਜੋ ਹਾਲਤ ਹੋਈ ਹੁੰਦੀ ਹੈ ਤੁਹਾਨੂੰ ਵੀ ਨਹੀਂ ਪਤਾ ਹੁੰਦੀ ਕਿ ਤੁਹਾਡੀ ਕਿੰਨੀ ਬੁਰੀ ਹਾਲਤ ਹੋ ਗਈ ਉਸ ਚੀਜ਼ ਨੂੰ ਲੈ ਕੇ। ਅਤੇ ਫਿਰ ਐਂਡ 'ਤੇ ਮੇਰੇ ਕੋਲ 2-3 ਆਪਸ਼ਨ ਆ ਗਏ ਸੀਗੇ ਹੁਣ, ਮਤਲਬ ਕਰੰਟਲੀ ਕਿ ਹੁਣ ਟਰੇਡਿੰਗ ਨੂੰ, ਮਤਲਬ ਜੋਬ ਤਾਂ ਮੈਂ ਓਬਵੀਅਸਲੀ ਕਰ ਹੀ ਰਿਹਾ, ਸਟਾਰਟਿੰਗ ਤੋਂ ਹੀ ਕਰ ਰਿਹਾ, ਸਟੱਡੀ ਤੋਂ ਬਾਅਦ ਹੀ ਜੋਬਸ ਤਾਂ ਮੈਂ ਕੰਟੀਨਿਊ ਕਰ ਹੀ ਲਿਆ, ਮਤਲਬ ਅੱਜ ਵੀ ਇੱਕ ਪਰਮਾਨੈਂਟ ਜੋਬ ਆ। ਪਰ ਇੱਕ ਐਕਸਟਰਾ ਚੀਜ਼ ਕਰਨਾ ਜਾਂ ਮੈਨੂੰ ਹੁੰਦਾ ਕਿ ਮੈਂ ਐਕਸਟਰਾ ਚੀਜ਼ ਦੇ ਵਿੱਚ ਆਪਣਾ ਫਿਊਚਰ ਦੇਖ ਰਿਹਾ, ਤਾਂ ਉਹਦੇ ਲਈ ਮੇਰੇ 2-3 ਚੀਜ਼ਾਂ ਸਾਹਮਣੇ ਆ ਗਈਆਂ ਸੀਗੀਆਂ, ਟਰੇਡਿੰਗ, ਕੰਟੈਂਟ ਕ੍ਰੀਏਸ਼ਨ ਜਾਂ ਰਾਈਟਿੰਗ, ਜਿਵੇਂ ਕਿ ਕੰਟੈਂਟ ਰਾਈਟਿੰਗ। ਤਾਂ ਕੰਟੈਂਟ ਰਾਈਟਿੰਗ ਲਈ ਮੇਰੇ ਕੋਲ ਬਹੁਤ ਜ਼ਿਆਦਾ ਟਾਈਮ ਨਹੀਂ ਮਿਲਦਾ ਕਿਉਂਕਿ ਬਹੁਤ ਜ਼ਿਆਦਾ ਡੀਪ ਸਟੱਡੀ ਹੁੰਦੀ ਹੈ। ਅਤੇ ਟਰੇਡਿੰਗ ਤੋਂ ਤਾਂ ਹੁਣ ਮੈਨੂੰ ਲੱਗਦਾ ਸੀਗਾ ਕਿ ਹੁਣ ਮੈਨੂੰ ਥੋੜ੍ਹਾ ਜਿਹਾ ਇਹਨੂੰ ਚੇਂਜ ਕਰ ਲੈਣਾ ਚਾਹੀਦਾ ਕਿ ਨਵੀਂ ਚੀਜ਼ ਟਰਾਈ ਕਰਨੀ ਚਾਹੀਦੀ ਹੈ ਜਿਹੜੀ ਚੀਜ਼ 'ਚ ਮੈਨੂੰ ਆਸਾਨੀ ਹੁੰਦੀ ਹੈ। ਤਾਂ ਫਿਰ ਉਹ ਕੰਟੈਂਟ ਕ੍ਰੀਏਸ਼ਨ ਹੀ ਰਹਿ ਗਿਆ ਸੀਗਾ। ਮੈਂ ਆਪਣੇ ਦੋਸਤ ਨਾਲ ਗੱਲ ਕੀਤੀ ਐਂਡ he said ਕਿ ਦੇਖ ਲੈ, ਟਰਾਈ ਕਰਨਾ ਚਾਹੀਦਾ ਇੱਕ ਵਾਰੀ ਤੈਨੂੰ ਜ਼ਰੂਰ, ਕਿਉਂਕਿ ਅੱਗੇ ਕਿਹੜਾ ਫੇਲ ਹੀ ਨਹੀਂ ਹੋਇਆ, ਇੱਕ ਵਾਰੀ ਹੋਰ ਸਹੀ। ਤਾਂ ਫਿਰ ਮੈਂ ਉਸ ਚੀਜ਼ ਨੂੰ ਵੀ ਪਿੱਛੇ ਰੱਖਿਆ, ਹੁਣ ਟਰੇਡਿੰਗ ਨੂੰ ਸੈਕੰਡਰੀ ਰੱਖਿਆ। ਉਹਦੇ towards a kind of failure ਕਿ ਮਤਲਬ ਉਹਦੇ ਬੇਸ 'ਤੇ ਵੀ ਬਹੁਤ ਜ਼ਿਆਦਾ ਡਰੀਮ ਦੇਖੇ ਹੋਏ ਸੀਗੇ ਫਿਊਚਰ ਨੂੰ ਲੈ ਕੇ, ਕਿਉਂਕਿ ਇੱਕ ਟਰੇਡਿੰਗ ਬਹੁਤ ਫੈਸੀਨੇਟਿੰਗ ਆ। ਤਾਂ ਤੁਹਾਨੂੰ ਹੁੰਦਾ ਕਿ ਤੁਸੀਂ ਬਹੁਤ ਹੀ ਥੋੜ੍ਹੇ ਟਾਈਮ ਦੇ ਵਿੱਚ ਬਹੁਤ ਵੱਡੀ ਕੈਪੀਟਲ ਜਾਂ ਵੈਲਥ ਕ੍ਰੀਏਟ ਕਰ ਸਕਦੇ ਆ, ਪਰ it was a failure. ਮਤਲਬ ਇਹ ਥੋੜ੍ਹੇ ਜਿਹੇ ਇਹ ਸਭ ਤੋਂ ਜ਼ਿਆਦਾ ਇਮੋਸ਼ਨਲ ਫੇਲੀਅਰ ਸੀ ਕਿਉਂਕਿ ਇਹਨੂੰ ਮੈਂ ਸਭ ਤੋਂ ਜ਼ਿਆਦਾ ਲੰਮੇ ਸਮੇਂ ਲਈ ਲੈ ਕੇ ਚੱਲਿਆ ਸੀਗਾ। ਬਾਕੀ ਚੀਜ਼ਾਂ ਨੂੰ ਸਾਲ ਡੇਢ ਸਾਲ ਦਾ ਟਾਈਮ ਦਿੱਤਾ ਸੀਗਾ ਅਤੇ ਨਹੀਂ ਹੋਇਆ ਤਾਂ ਚਲੋ ਅਗਲੀ ਚੀਜ਼ ਹੋ ਗਈ ਸੀ, ਪਰ ਇਹਦੇ ਤਾਂ ਮੈਂ ਫਿਊਚਰ ਹੀ ਦੇਖਣ ਲੱਗ ਗਿਆ ਸੀਗਾ। ਅਤੇ ਕੁਝ ਦੋਸਤੀਆਂ ਜਾਂ ਕੁਝ ਰਿਲੇਸ਼ਨਸ਼ਿਪ ਜਿਨ੍ਹਾਂ ਦੀ ਹੁਣ ਕੋਈ ਵੈਲਿਊ ਨਹੀਂ ਸੀ ਰਹੀ, ਜਿਨ੍ਹਾਂ ਨੂੰ ਸਿਰਫ ਭਾਰ ਵਾਂਗੂ ਹੀ ਆਪਾਂ ਢੋ ਰਹੇ ਸੀਗੇ ਆਪਣੇ ਦਿਮਾਗ ਦੇ ਵਿੱਚ, ਤਾਂ ਹੁਣ ਉਹਨਾਂ ਤੋਂ ਵੀ ਅੱਗੇ ਵਧਣ ਦਾ ਟਾਈਮ ਹੋ ਜਾਂਦਾ ਹੁੰਦਾ, ਕਿਉਂਕਿ ਹੁਣ ਉਸ ਚੀਜ਼ 'ਚ ਵੀ ਫੇਲੀਅਰ ਹੁੰਦੇ ਆਪਣੇ। ਆਪਾਂ ਅਟੈਚਮੈਂਟ ਆਪਣੀ ਜ਼ਿਆਦਾ ਹੋ ਜਾਂਦੀ ਹੈ, ਮੋਹ ਉਸ ਚੀਜ਼ ਨਾਲ ਜ਼ਿਆਦਾ ਹੋ ਜਾਂਦਾ।
ਤਾਂ ਫਿਰ ਮੈਨੂੰ ਵੀ ਲੱਗਿਆ ਕਿ ਯਾਰ ਚੇਂਜ ਕੁਛ ਕਰਨਾ ਚਾਹੀਦਾ, ਇੱਦਾਂ ਤਾਂ ਬਿਲਕੁਲ ਵੀ ਨਹੀਂ ਕੁਛ ਹੋ ਰਿਹਾ। ਤਾਂ then ਮੈਂ ਕੰਟੈਂਟ ਕ੍ਰੀਏਸ਼ਨ ਨੂੰ ਚੂਜ਼ ਕੀਤਾ ਫੋਰ ਨਾਓ ਕਿ ਇਸੇ 'ਚ ਹੀ ਕੁਛ ਕਰਕੇ ਦੇਖਦੇ ਹਾਂ, ਕਿਉਂਕਿ ਇਹਦੇ 'ਚ ਹੁੰਦੀ ਨਾ ਕਿ ਉਹੀ ਗੱਲ ਕਿ ਹੁਣ ਜੇ ਜਾਂ ਤਾਂ ਹੁਣ ਪੰਛੀ ਆ ਜੋ ਉੱਡਣ ਲੱਗ ਗਿਆ, ਪੰਛੀ ਤੁਰਨ ਵਾਸਤੇ ਨਹੀਂ ਬਣਿਆ, ਜਾਂ ਹੁਣ ਮੱਛੀ ਪਾਣੀ 'ਚ ਹੀ ਤੈਰਨ ਲੱਗ ਟਰਾਈ ਕਰ ਸਕਦੀ ਆ, ਅਤੇ ਬੰਦਰ ਆ ਜੋ ਦਰੱਖਤ 'ਤੇ ਚੜ੍ਹਨ ਦੀ ਕੋਸ਼ਿਸ਼ ਕਰ ਰਿਹਾ ਹੁਣ, ਮਤਲਬ ਉਲਟਾ ਕੁਛ ਨਹੀਂ ਹੋ ਰਿਹਾ। ਆਪਣੀ ਜੋ ਪ੍ਰਵਿਰਤੀ ਆ, ਆਪਣਾ ਸੁਭਾਅ, ਤੁਸੀਂ ਉਸ ਚੀਜ਼ ਦੇ ਵਿੱਚ ਆ ਗਏ ਹੋ। ਤਾਂ ਸ਼ਾਇਦ ਮੈਂ ਵੀ ਹੁਣ ਸ਼ਾਇਦ ਕ੍ਰੀਏਟਿਵ ਫੀਲਡ ਵਿੱਚ ਆ ਰਿਹਾ, ਕਿਉਂਕਿ ਮੈਨੂੰ ਕ੍ਰੀਏਟ ਕਰਨਾ, ਇਮੈਜੀਨੇਸ਼ਨ ਕਰਨੀ, ਸਟੋਰੀਜ਼ ਲਿਖਣਾ, ਗੱਲਾਂ ਕਰਨੀਆਂ, ਹਾਲਾਂਕਿ ਮੈਂ ਬਹੁਤ ਇੰਟਰੋਵਰਟ ਵੀ ਹਾਂ, ਬਟ ਐਕਸਪਲੇਨੇਸ਼ਨਸ ਦੇਣੀਆਂ, ਇਹ ਸਭ ਮੇਰੇ ਲਈ ਆਸਾਨ ਆ, ਮਤਲਬ ਈਜ਼ੀ ਆ। ਤਾਂ ਮੈਨੂੰ ਥੋੜ੍ਹਾ ਜਿਹਾ ਤਾਂ ਠੀਕ ਲੱਗ ਰਿਹਾ ਕਿ ਹਾਂ, ਕਿ ਆਪਣੇ ਸੁਭਾਅ ਨਾਲ ਮੈਚ ਕਰਦੀ ਚੀਜ਼ ਚੂਜ਼ ਕਰ ਰਿਹਾ ਮੈਂ। ਤਾਂ ਨੈਕਸਟ ਦੇਖੋ ਇਹਦੇ ਵਿੱਚ ਕੀ failure ਮਿਲਦਾ ਜਾਂ ਸਕਸੈਸ ਆ, ਨਹੀਂ ਤਾਂ ਫਿਰ ਕਦੇ ਹੋਰ ਸਹੀ ਜਾਂ ਕੁਛ ਹੋਰ ਸਹੀ। ਇੱਥੇ ਮੈਨੂੰ ਇੱਕ ਮੂਵੀ ਦਾ ਮੂਵੀ ਦੀਆਂ ਲਾਈਨਸ ਯਾਦ ਆ ਰਹੀਆਂ, ਇੱਕ ਡਾਇਲੋਗਸ। ਇੱਕ ਫੋਰਡ ਵਰਸਿਸ ਫਰਾਰੀ ਮੂਵੀ ਆ, ਮਤਲਬ ਉਹਦੇ ਵਿੱਚ ਇੱਕ ਜੋ ਕੋ ਐਕਟਰ ਹੁੰਦਾ ਉਹ ਸਪੀਚ ਦਿੰਦਾ ਕਿ ਕਈ ਲੋਕ ਤਾਂ ਬਹੁਤ ਕਿਸਮਤ ਵਾਲੇ ਹੁੰਦੇ ਆ ਜਿਨ੍ਹਾਂ ਨੂੰ ਜਨਮ ਤੋਂ ਬਾਅਦ ਹੀ ਪਤਾ ਲੱਗ ਜਾਂਦਾ ਕਿ ਉਹਨਾਂ ਦਾ ਮਕਸਦ ਕੀ ਆ, ਕਿ ਉਹ ਜ਼ਿੰਦਗੀ 'ਚ ਕੀ ਕਰਨਗੇ। ਸਪੋਜ਼ ਕਰੋ ਕਿਸੇ ਨੂੰ 14 ਸਾਲ ਦੇ ਨੂੰ ਹੀ ਪਤਾ ਲੱਗ ਗਿਆ ਸੀਗਾ ਕਿ ਉਹ ਇੱਕ ਬਿਹਤਰੀਨ ਸਿੰਗਰ ਆ, ਕਿਸੇ ਨੂੰ 16 ਸਾਲ ਦੀ ਉਮਰ 'ਚ ਪਤਾ ਲੱਗ ਗਿਆ ਉਹ ਵਧੀਆ ਫੁੱਟਬਾਲ ਖੇਡ ਸਕਦਾ ਜਾਂ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਪੋਰਟ ਕਰ ਸਕਦਾ। ਹੁੰਦੇ ਨਾ ਕਿ ਜੀਨੀਅਸ ਲੋਕ, ਜਾਂ ਕਿਸੇ ਨੂੰ ਪਤਾ ਲੱਗ ਗਿਆ ਸੀਗਾ 10th class 'ਚ ਕਿ ਉਹ ਮੈਥਾਮੈਟੀਸ਼ੀਅਨ ਬਣੇਗਾ, ਉਹ ਸਾਇੰਟਿਸਟ ਬਣੇਗਾ ਜਾਂ ਕਿਸੇ ਵੀ ਫੀਲਡ ਵਿੱਚ ਜਾਊਗਾ, ਮਤਲਬ ਕਿ ਉਸ ਬੱਚੇ ਨੂੰ ਆਪਣਾ ਇੰਟਰਸਟ ਪਤਾ ਲੱਗ ਜਾਂਦਾ ਅਤੇ ਭਾਵ ਉਹਨਾਂ ਨੂੰ ਕਿਸਮਤ ਵਾਲੇ ਲੋਕ ਕਿਹਾ ਜਾਂਦਾ। ਪਰ ਕਈ ਲੋਕ ਹੁੰਦੇ ਆ, ਉਹਨਾਂ ਨੂੰ ਸਾਰੀ ਉਮਰ ਟਰਾਈ ਕਰਨਾ ਪੈਂਦਾ ਕਿ ਉਹਨਾਂ ਲਈ ਕੀ ਬਣਿਆ। ਪਹਿਲਾਂ ਉਹ 5 ਸਾਲ ਕੁਝ ਹੋਰ ਟਰਾਈ ਕਰਦੇ, ਫਿਰ ਕੁਝ ਹੋਰ, ਕੋਈ ਹੋਰ ਜੋਬ, ਕੋਈ ਹੋਰ ਬਿਜ਼ਨਸ, ਕੋਈ even in a relationship also finding a true person or a good life partner, ਕੁਛ ਵੀ ਕਿਸੇ ਵੀ ਫੀਲਡ ਦੇ ਵਿੱਚ ਕਿ ਕਿਹੜੀ ਚੀਜ਼ ਤੁਹਾਨੂੰ ਸੂਟੇਬਲ ਆ। ਕਈ ਵਾਰ ਤੁਹਾਨੂੰ ਬਹੁਤ ਟਰਾਈ ਕਰਨਾ ਪੈਂਦਾ ਉਹਨਾਂ ਲੋਕਾਂ ਨੂੰ, ਜਿਵੇਂ ਕਿ KFC ਦੇ ਮਾਲਕ ਨੂੰ ਸ਼ਾਇਦ 65 ਸਾਲ ਦੀ ਉਮਰ ਤੋਂ ਬਾਅਦ ਪਤਾ ਲੱਗਿਆ ਸੀ, ਜਾਂ ਉਹਨੇ ਬਾਅਦ ਇਹ ਬਿਜ਼ਨਸ ਐਡਾ ਵੱਡਾ ਖੜ੍ਹਾ ਕੀਤਾ। ਧੀਰੂ ਭਾਈ ਅੰਬਾਨੀ ਨੇ ਵੀ ਆਪਣੇ ਮੈਨੂੰ ਲੱਗਦਾ 40-45 ਸਾਲ ਦੀ ਉਮਰ 'ਚ ਜਾ ਕੇ ਰਿਲਾਇੰਸ ਨੂੰ ਖੜ੍ਹਾ ਕੀਤਾ, ਅਤੇ ਉਸ ਤੋਂ ਪਹਿਲਾਂ ਉਹਨੇ ਬਹੁਤ ਚੀਜ਼ਾਂ ਟਰਾਈ ਕੀਤੀਆਂ। ਤਾਂ ਇੱਦਾਂ ਹੀ ਆ, ਕਈ ਵਾਰ ਸਾਨੂੰ ਬਹੁਤ ਚੀਜ਼ਾਂ ਟਰਾਈ ਹੀ ਕਰਨੀਆਂ ਪੈਂਦੀਆਂ ਅਤੇ ਫਿਰ ਸਾਨੂੰ ਲੱਭਣਾ ਪੈਂਦਾ ਕਿ ਸਾਡੇ ਲਈ ਕੀ ਬਣਿਆ। ਸ਼ਾਇਦ ਮੈਂ ਉਹੀ ਕੋਸ਼ਿਸ਼ ਦੁਬਾਰਾ ਫਿਰ ਕੀਤੀ ਆ ਕਿ ਮੇਰੇ ਲਈ ਕਿਹੜੀ ਚੀਜ਼ ਬਣੀ ਹੈ ਜਾਂ ਮੇਰੇ ਸੁਭਾਅ ਨਾਲ ਮਤਲਬ ਕੁਦਰਤੀ ਤੌਰ 'ਤੇ ਕਿਹੜੀ ਚੀਜ਼ ਆਸਾਨੀ ਨਾਲ ਅਲਾਈਨ ਹੋ ਸਕਦੀ ਹੈ। ਕਿ ਜਿਵੇਂ ਕਿ ਕਿਸੇ ਨੂੰ ਤਾਂ ਬਹੁਤ ਜ਼ਿਆਦਾ ਪੜ੍ਹਾਈ ਕਰਕੇ ਸੋਫਟਵੇਅਰ ਇੰਜੀਨੀਅਰ ਬਣ ਗਏ ਜਾਂ ਕਿਸੇ ਵੀ ਤਰ੍ਹਾਂ ਦੀ ਬਹੁਤ ਹੀ ਜ਼ਿਆਦਾ ਲੰਮੀ ਸਟੱਡੀ ਕਰਨ ਤੋਂ ਬਾਅਦ 1 ਲੱਖ ਰੁਪਏ ਦੀ ਜੋਬ ਮਿਲ ਰਹੀ ਆ, ਤਾਂ ਉੱਥੋਂ 1 ਲੱਖ ਰੁਪਇਆ ਕਮਾ ਰਿਹਾ ਉਹ ਮਹੀਨੇ ਦਾ। ਅਤੇ ਕੋਈ ਇੱਕ ਨੋਰਮਲ ਜਿਹਾ ਬਿਜ਼ਨਸ ਕਰਕੇ, ਕੋਈ ਫਾਸਟ ਫੂਡ, ਕੋਈ ਸਕਰੈਪ ਦਾ ਕੰਮ ਕਰਕੇ ਵੀ 1 ਲੱਖ ਰੁਪਇਆ ਮਹੀਨੇ ਦਾ ਕਮਾ ਰਿਹਾ, ਤਾਂ ਉਹਦੇ ਸੁਭਾਅ ਨਾਲ ਉਹ ਚੀਜ਼ ਮੈਚ ਹੋ ਰਹੀ ਆ। ਤਾਂ ਸ਼ਾਇਦ ਇਹੀ ਸਾਨੂੰ ਟਰਾਈ ਕਰਨਾ ਚਾਹੀਦਾ। ਜੋ ਵੀ ਤੁਹਾਨੂੰ failure ਮਿਲਿਆ, ਮਤਲਬ ਸ਼ਾਇਦ ਮੇਰੇ ਲਈ ਕੋਈ ਚੀਜ਼ ਕਹਿਣੀ ਬਹੁਤ ਆਸਾਨ ਹੋ ਸਕਦੀ ਆ, ਕਿਉਂਕਿ ਸਭ ਦੇ failure, ਸਭ ਦੇ ਐਕਸਪੀਰੀਅੰਸ ਡਿਫਰੈਂਟ ਆ। ਉਹ ਲਾਈਫ ਨੂੰ ਲੈ ਕੇ failure ਹੋ ਸਕਦੇ ਆ, ਗੋਲਸ ਨੂੰ ਲੈ ਕੇ ਹੋ ਸਕਦੇ ਆ, ਫਿਊਚਰ ਜੋ ਪਲੈਨਿੰਗ ਸੀ, ਕੋਈ ਰਿਲੇਸ਼ਨਸ਼ਿਪ ਸੀ ਕਿਸੇ ਨਾਲ, failure ਮਿਲ ਗਿਆ।
ਜਾਂ ਕੁਛ ਵੀ ਚੀਜ਼ਾਂ ਪਰਸਨਲ ਗੋਲ ਸੀਗੇ। ਪਰ ਇਹਦਾ ਇਹ ਮਤਲਬ ਨਹੀਂ ਜ਼ਿੰਦਗੀ ਖਤਮ ਹੋ ਗਈ ਆ, ਕਿਉਂਕਿ ਜਿੰਨਾ ਚਿਰ ਤੁਹਾਡੇ 'ਚ ਉਹ ਸੋਚਣ ਦੀ ਸ਼ਕਤੀ ਹੈਗੀ ਹੈ, ਹਿੰਮਤ ਹੈਗੀ, ਤਾਂ ਉਨਾ ਚਿਰ ਤੁਸੀਂ ਕਿੰਨੇ ਵੀ ਨਵੇਂ ਗੋਲ ਬਣਾ ਸਕਦੇ ਹੋ ਅਤੇ ਉਹਨਾਂ ਨੂੰ ਪੂਰੀ ਮਿਹਨਤ ਨਾਲ ਟਰਾਈ ਕਰ ਸਕਦੇ ਹੋ। ਪਰ ਤੁਹਾਨੂੰ ਲੱਭਣਾ ਪਊਗਾ ਕਿ ਤੁਹਾਡੇ ਲਈ ਕੀ ਉਹ ਗੋਲ ਆ ਜੋ ਤੁਹਾਡੀ ਨੇਚਰ ਨਾਲ ਅਲਾਈਨ ਕਰ ਰਿਹਾ। ਇਹ ਨਹੀਂ ਦੇਖਾ ਦੇਖੀ ਵਿੱਚ ਕਿ ਕੋਈ ਟਰੇਡਿੰਗ ਕਰ ਰਿਹਾ, ਤੁਸੀਂ ਕ੍ਰੀਏਟਿਵ ਇਨਸਾਨ ਹੋ, ਤੁਸੀਂ ਫਿਰ ਟਰੇਡਿੰਗ ਦੇ ਵਿੱਚ ਸਫਲ ਨਹੀਂ ਹੋ ਪਾਓਗੇ, ਓਬਵੀਅਸਲੀ ਆ। ਜੇਕਰ ਕ੍ਰੀਏਟਿਵ ਹੋ ਤਾਂ ਕ੍ਰੀਏਟਿਵ ਫੀਲਡ 'ਚ ਜਾਓ, ਜੇ ਤੁਸੀਂ ਸਾਇੰਸ ਨਾਲ ਸੰਬੰਧ ਰੱਖਦੇ ਹੋ ਸਾਇੰਸ ਫੀਲਡ ਵਿੱਚ ਜਾਓ, ਫਾਈਨੈਂਸ ਵਿੱਚ ਇੰਟਰਸਟ ਤਾਂ ਉੱਥੇ ਜਾਓ, ਮਤਲਬ ਜੋ ਵੀ ਤੁਹਾਡਾ ਗੋਲ ਆ। Failure ਮਿਲਣਾ is a part of process, ਉਹ ਕੋਈ ਫੁੱਲ ਸਟੋਪ ਨਹੀਂ ਆ ਉਸ ਤੋਂ ਅੱਗੇ ਜ਼ਿੰਦਗੀ ਨਹੀਂ ਜਾਂ ਉਸ ਤੋਂ ਅੱਗੇ ਤੁਸੀਂ ਨਵਾਂ ਡਰੀਮ ਹੀ ਨਹੀਂ ਦੇਖ ਸਕਦੇ। ਮਤਲਬ ਮੇਰਾ ਤਾਂ ਇਹ ਮੰਨਣਾ, ਮਤਲਬ ਇੱਕ ਸਤਿਗੁਰੂ ਦੀ ਮੈਂ ਇੱਕ ਵੀਡੀਓ ਦੇਖੀ ਸੀ ਜੋ ਕਹਿੰਦੇ ਸੀਗੇ ਕਿ ਇਨਸਾਨ ਜਨਮ ਤੋਂ ਲੈ ਕੇ ਮੌਤ ਤੱਕ ਹਮੇਸ਼ਾ ਪ੍ਰੋਫਿਟ ਦੇ ਵਿੱਚ ਹੀ ਆ, ਕਿਉਂਕਿ ਜਦੋਂ ਜਨਮਿਆ ਉਹ ਕੁਛ ਨਹੀਂ ਲੈ ਕੇ ਆਇਆ ਅਤੇ ਉਹਦਾ ਸਰੀਰ ਵੀ ਇੰਨਾ ਛੋਟਾ ਹੁੰਦਾ ਕਿ ਉਹ ਆਪਣੇ ਆਪ ਦਾ ਧਿਆਨ ਵੀ ਨਹੀਂ ਰੱਖ ਪਾਉਂਦਾ, ਅਤੇ ਜਦੋਂ ਮਰਦਾ ਉਦੋਂ ਕੁਛ ਨਹੀਂ ਲੈ ਕੇ ਜਾਂਦਾ, ਈਵਨ ਕਿ ਬੋਡੀ ਨੂੰ ਵੀ ਨਹੀਂ। ਜੇ ਕੋਈ ਸੋਲ ਜਾਂ ਕੌਨਸ਼ੀਅਸਨੈਸ ਹੈਗੀ ਆ ਤਾਂ ਉਹ ਇਕੱਲੀ ਹੀ ਚਲੀ ਜਾਂਦੀ ਆ, ਮਤਲਬ ਬੋਡੀ ਵੀ ਨਹੀਂ ਜਾਂਦੀ ਗੀ ਨਾਲ। ਤਾਂ ਉਹਦੇ ਵਿੱਚ ਤੁਹਾਨੂੰ ਜੋ ਵੀ ਮਿਲਦਾ, ਇਹ ਬੋਡੀ ਮਿਲੀ ਆ, ਤੁਹਾਡੇ ਦਿਮਾਗ 'ਚ ਕੁਝ ਮੈਮਰੀਜ਼ ਆ, ਸਟੱਡੀਜ਼ ਆ, ਤੁਹਾਡੇ ਕੋਲ ਅੱਜ ਮਨੀ ਆ, ਤੁਹਾਡੇ ਕੋਲ ਜੋਬ ਆ ਜਾਂ ਨਹੀਂ ਆ, ਕੋਈ ਵੱਡਾ ਬਿਜ਼ਨਸ ਆ, ਕੋਈ failure ਆ, ਮਤਲਬ ਕੁਛ ਵੀ ਆ, ਮਤਲਬ ਕਿੰਨਾ ਵਾਸਟ ਐਕਸਪੀਰੀਅੰਸ ਆ ਤੁਹਾਡੇ ਕੋਲ, ਤਾਂ ਉਹ ਹਮੇਸ਼ਾ ਪ੍ਰੋਫਿਟ 'ਚ ਹੀ ਆ। ਅੱਜ ਇੱਕ ਨੋਰਮਲ ਜੋਬ ਆ ਤਾਂ ਤੁਹਾਡੇ ਕੋਲ, ਤੁਸੀਂ ਤਾਂ ਵੀ ਪ੍ਰੋਫਿਟ 'ਚ ਆ, ਅਤੇ ਇੱਕ ਅੱਜ ਤੁਹਾਡੇ ਕੋਲ, ਕੱਲ੍ਹ ਨੂੰ ਤੁਹਾਡੇ ਕੋਲ ਹਾਈ ਪ੍ਰੋਫਾਈਲ ਜੋਬ ਹੋ ਜੂਗੀ ਜਾਂ ਬਹੁਤ ਹੀ ਸਕਸੈਸਫੁਲ ਬਿਜ਼ਨਸ ਹੋ ਜੂਗਾ, ਤੁਸੀਂ ਹਮੇਸ਼ਾ ਪ੍ਰੋਫਿਟ 'ਚ ਹੀ ਆ ਜਾਂ ਫਿਰ ਤੁਸੀਂ ਜ਼ੀਰੋ 'ਤੇ ਆ ਜਾਓਗੇ। ਤਾਂ ਜਿੰਨਾ ਚਿਰ ਤੁਹਾਡਾ ਸਰੀਰ ਨਹੀਂ ਖਤਮ ਹੋ ਰਿਹਾ, ਤੁਸੀਂ ਮਰ ਨਹੀਂ ਜਾਂਦੇ ਗੇ ਜਾਂ ਡੈਥ ਨਹੀਂ ਆਉਂਦੀ ਗੀ, ਉਨਾ ਚਿਰ ਕੁਝ ਵੀ ਖਤਮ ਨਹੀਂ ਹੋਇਆ, ਲਾਈਫ ਕਦੇ ਵੀ ਨਹੀਂ ਖਤਮ ਹੋਈ। ਕੋਈ ਵੀ ਰਿਲੇਸ਼ਨਸ਼ਿਪ, ਕੋਈ ਗੋਲ ਜਾਂ ਕੋਈ ਜੋਬ, ਕੋਈ ਵੀ ਡਰੀਮ ਜੇਕਰ ਉਹ ਪੂਰਾ ਨਹੀਂ ਹੋਇਆ ਤਾਂ ਫਿਰ ਅੱਗੇ ਵਧਣਾ ਚਾਹੀਦਾ ਨਵੇਂ ਵੱਲ, ਕਿਉਂਕਿ ਹਿਊਮਨ ਬ੍ਰੇਨ ਇੰਨਾ ਕੈਪੇਬਲ ਆ, ਉਹ ਕਿਸੇ ਵੀ ਚੀਜ਼ ਦਾ ਸੁਪਨਾ ਲੈ ਸਕਦਾ। ਇਹ ਨਹੀਂ ਕਿ ਇੱਕ ਇਨਸਾਨ ਇੱਕ ਚੀਜ਼ ਲਈ ਬਣਿਆ। ਆਪਣੀ ਨੇਚਰ ਨੂੰ, ਆਪਣੀ ਪ੍ਰਵਿਰਤੀ ਨੂੰ ਪਛਾਣੋ, ਤੁਹਾਨੂੰ ਕੀ ਸੂਟ ਕਰ ਰਿਹਾ, ਤੁਹਾਡੇ ਲਈ ਕਿਹੜੀ ਚੀਜ਼ ਆਈਸਿੰਗ ਔਨ the cake ਆ, ਮਤਲਬ ਬਹੁਤ ਈਜ਼ੀ ਆ, ਆਪਾਂ ਕਹਿ ਦਿੰਦੇ ਹਾਂ ਮੈਂ ਤਾਂ ਈਜ਼ੀਲੀ ਕਰ ਲੂੰਗਾ। ਕਈ ਵਾਰ ਸਾਨੂੰ ਲੱਗਦਾ ਕਿ ਅਸੀਂ ਬਹੁਤ ਹੀ ਡਿਫੀਕਲਟ ਅਤੇ ਕੰਪਲੈਕਸ ਚੀਜ਼ਾਂ ਕਰਾਂਗੇ ਨਾ, ਫਿਰ ਹੀ ਅਸੀਂ ਸਫਲ ਹੋਵਾਂਗੇ। ਜਿਵੇਂ ਕਿ ਮੈਂ ਟਰੇਡਿੰਗ ਦੇ ਮਾਮਲੇ 'ਚ ਕਰ ਰਿਹਾ ਸੀ, ਮੈਨੂੰ ਐਸੀ ਬਹੁਤ ਚੀਜ਼ ਕੰਪਲੈਕਸ ਆ, ਉਹਦੇ 'ਚ ਬਹੁਤ ਕੁਛ ਸਿੱਖਣਾ ਪੈਂਦਾ, ਇਹ ਮਤਲਬ ਓਬਵੀਅਸਲੀ ਬਹੁਤ ਕੰਪਲੈਕਸ ਚੀਜ਼ ਆ, ਬਹੁਤ ਕੁਛ ਸਿੱਖਣਾ ਪੈਂਦਾ। ਅਤੇ ਮੈਨੂੰ ਲੱਗਿਆ ਸੀਗਾ ਮੈਂ ਇਹੀ ਚੀਜ਼ ਕਰੂੰਗਾ। ਮਤਲਬ ਹੁੰਦਾ ਨਾ ਇੱਕ ਥੋੜ੍ਹੀ ਈਗੋ ਹੁੰਦੀ ਹੈ, ਆਪਾਂ ਕਹਿੰਦੇ ਕਿ ਮੇਲ ਈਗੋ ਹੁੰਦੀ ਆ ਕਿ ਮੈਂ ਕੋਈ ਕੰਪਲੈਕਸ ਚੀਜ਼ ਕਰੂੰਗਾ ਅਤੇ ਫਿਰ ਹੀ ਮੈਂ ਆਪਣੇ ਆਪ ਨੂੰ ਸਾਬਤ ਕਰ ਪਾਊਂਗਾ ਅਤੇ ਮੈਨੂੰ ਫਿਰ ਹੀ ਸੈਟਿਸਫੈਕਸ਼ਨ ਹੋਣੀ ਹੈ। ਪਰ ਦੂਸਰੇ ਪਾਸੇ ਕਈ ਵਾਰ ਕੋਈ ਚੀਜ਼ ਇੰਨੀ ਈਜ਼ੀ ਹੁੰਦੀ ਹੈ ਅਤੇ ਤੁਸੀਂ ਉਹਨੂੰ ਮਤਲਬ ਕਿ ਬਹੁਤ ਆਸਾਨੀ ਨਾਲ ਕਰ ਪਾਉਂਦੇ ਹੋ, ਤਾਂ ਉਹਦੇ ਵਿੱਚ ਤੁਸੀਂ ਛੇਤੀ ਸਕਸੈਸ ਲੈ ਸਕਦੇ ਹੋ। ਤਾਂ ਆਪਣੇ ਨੇਚਰ ਅਕੋਰਡਿੰਗ ਆਪਣੇ ਉਸ ਪੈਸ਼ਨ ਨੂੰ ਪਛਾਣ ਲਓ ਜਾਂ ਉਸ ਸਕਿੱਲ ਨੂੰ ਪਛਾਣ ਲਓ ਜਾਂ ਕੰਮ ਨੂੰ ਪਛਾਣ ਲਓ। ਟਾਈਮ ਲੱਗ ਸਕਦਾ, ਕਿਸੇ ਵੀ ਚੀਜ਼ ਦੀ ਕੋਈ ਗਰੰਟੀ ਨਹੀਂ ਗੀ। ਉਹ ਚਾਹੇ 20 ਸਾਲ ਦੀ ਉਮਰ 'ਚ ਤੁਸੀਂ ਪਹਿਚਾਣ ਲਓ, 30 ਜਾਂ 40 ਜਾਂ ਕਦੇ ਵੀ ਪਛਾਣੋ, ਮਤਲਬ ਇਹ ਤੁਹਾਨੂੰ ਟਰਾਈ ਤਾਂ ਕਰਨਾ ਹੀ ਪਊਗਾ। ਜਿਹੜੀ ਚੀਜ਼ ਤੁਹਾਨੂੰ ਤੁਹਾਡੇ ਨੇਚਰ ਨਾਲ ਸੂਟ ਕਰ ਰਹੀ ਆ, ਤੁਹਾਨੂੰ ਉਹ ਬਸ ਕਰਦੇ ਰਹਿਣਾ ਚਾਹੀਦਾ, ਸੋ ਸਿੰਪਲ। ਜਿਹੜੀ ਚੀਜ਼ ਤੁਹਾਡੇ ਨੇਚਰ 'ਤੇ ਰਜਿਸਟੈਂਸ ਕ੍ਰੀਏਟ ਕਰ ਰਹੀ ਆ, ਮਤਲਬ ਤੁਹਾਡਾ ਨੇਚਰ ਹੀ ਨਹੀਂ ਮੰਨ ਰਿਹਾ, ਤੁਹਾਡੀ ਪਰਸਨੈਲਿਟੀ, ਤੁਹਾਡਾ ਕਰੈਕਟਰ ਉਸ ਚੀਜ਼ ਨੂੰ ਐਕਸੈਪਟ ਹੀ ਨਹੀਂ ਕਰ ਪਾ ਰਿਹਾ, ਤਾਂ ਸ਼ਾਇਦ ਉਹ ਤੁਹਾਡੇ ਲਈ ਨਹੀਂ ਬਣੀ।
ਤਾਂ ਉਹਦੇ ਵਿੱਚ fail ਹੋ ਜਾਣਾ ਬਹੁਤ ਈਜ਼ੀ ਆ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਹੁਣ ਮੈਂ ਕੁਛ ਟਰਾਈ ਨਹੀਂ ਕਰੂੰਗਾ। ਤੁਹਾਨੂੰ ਹੋਰ ਕੁਛ ਟਰਾਈ ਕਰਨਾ ਜ਼ਰੂਰ ਚਾਹੀਦਾ। ਮਤਲਬ ਕਿਸੇ ਚੀਜ਼ ਦੇ ਗੁਲਾਮ ਨਹੀਂ ਬਣ ਜਾਣਾ ਚਾਹੀਦਾ। ਜਿਵੇਂ ਕਿ ਮੈਂ ਰੀਸੈਂਟਲੀ ਇੱਕ ਮੂਵੀ ਦੇਖੀ ਲਾਲ ਕਪਤਾਨ ਜੀ, ਜੋ ਸੈਫ ਅਲੀ ਖਾਨ ਨੂੰ ਉਹ ਕੋ ਐਕਟਰ ਕਹਿੰਦਾ, ਤਾਂ ਉਹ ਸੈਫ ਅਲੀ ਖਾਨ ਕਿਸੇ ਇੱਕ ਵਿਲਨ ਦੇ ਪਿੱਛੇ ਹੁੰਦਾ ਅਤੇ ਉਹ ਕੋ ਐਕਟਰ ਨੂੰ ਪੁੱਛਦਾ ਕਿ ਤੇਰਾ ਮਾਲਕ ਕੌਣ ਆ, ਕਿ ਤੂੰ ਕਿਹਦੇ ਜਿਹਦੇ ਸ਼ਿਕਾਰ 'ਤੇ ਨਿਕਲਿਆ, ਤੂੰ ਸ਼ਿਕਾਰੀ ਆ, ਤੇਰਾ ਕੋਈ ਮਾਲਕ ਵੀ ਹੋਊਗਾ। ਉਹ ਕਹਿੰਦਾ ਮੇਰਾ ਕੋਈ ਮਾਲਕ ਨਹੀਂ ਗਾ, ਬਸ ਮੇਰਾ ਉਹ ਸ਼ਿਕਾਰ ਆ। ਤਾਂ ਫਿਰ ਉਹ ਕੋ ਐਕਟਰ ਨੂੰ ਕਹਿੰਦਾ ਇਹਦਾ ਮਤਲਬ ਜਿਹੜਾ ਤੇਰਾ ਸ਼ਿਕਾਰ ਆ ਨਾ, ਉਹੀ ਤੇਰਾ ਮਾਲਕ ਆ, ਜਿੱਥੇ ਜਿੱਥੇ ਉਹ ਜਾਊਗਾ ਤੈਨੂੰ ਉੱਥੇ ਉੱਥੇ ਜਾਣਾ ਪਊਗਾ। ਅਤੇ ਉਸੇ ਤਰ੍ਹਾਂ ਹੀ ਸਾਡੇ ਕਈ ਵਾਰ ਗੋਲਸ ਹੁੰਦੇ ਆ, ਮਤਲਬ ਆਪਾਂ ਉਹਨਾਂ ਨੂੰ ਦੇਖਿਆ ਹੁੰਦਾ ਆਪਣੀ ਬੈਟਰਮੈਂਟ ਲਈ, ਪਰ ਕਈ ਵਾਰ ਆਪਾਂ ਉਹਨਾਂ ਦੇ ਗੁਲਾਮ ਬਣ ਜਾਂਦੇ ਹੁੰਦੇ ਹਾਂ। ਜਿਵੇਂ ਕਿ ਮੈਂ ਟਰੇਡਿੰਗ ਦਾ ਬਣ ਚੁੱਕਿਆ ਸੀਗਾ ਕਿ ਹੁਣ ਉਹ ਚੀਜ਼ ਮੈਨੂੰ ਤਕਲੀਫ ਵੀ ਦਿੰਦੀ ਸੀ, ਸਕਸੈਸ ਵੀ ਨਹੀਂ ਸੀ ਮਿਲ ਰਹੀ, ਪੈਸਾ ਵੀ ਜਾ ਰਿਹਾ ਸੀਗਾ ਅਤੇ ਮੈਂਟਲ ਪੀਸ ਵੀ ਜਾ ਰਹੀ ਸੀਗੀ। ਮਤਲਬ ਮੈਂ ਕਾਫੀ ਓਪਰਚੁਨਿਟੀਜ਼ ਮਿਸ ਕਰਤੀਆਂ ਸੀ, ਕਈ ਚਾਂਸਸ ਨਹੀਂ ਲਏ ਜਸਟ because ਮੈਂ ਇੱਕ ਚੀਜ਼ ਨੂੰ ਕਰਨਾ ਚਾਹੁੰਦਾ ਸੀਗਾ। ਤਾਂ ਉਹ ਚੀਜ਼ ਆਪਾਂ ਨੂੰ ਕਈ ਵਾਰ ਗੁਲਾਮ ਬਣਾ ਲੈਂਦੀ ਆ, ਹਾਲਾਂਕਿ ਉਹ ਚੀਜ਼ ਆਪਾਂ ਆਪਣੇ ਫਾਇਦੇ ਲਈ ਦੇਖਿਆ ਹੁੰਦਾ ਕੋਈ ਡਰੀਮ। ਤਾਂ ਪਲੀਜ਼ ਤੁਹਾਡੇ ਜੋ ਨੇਚਰ ਨੂੰ ਸੂਟ ਕਰ ਰਿਹਾ ਸੀ ਉਹ ਕਰੋ ਅਤੇ ਸ਼ਾਇਦ ਇਸ ਵਾਰ ਕਾਮਯਾਬ ਹੋ ਜਾਓ। ਜਿਵੇਂ ਮੈਂ ਕਾਫੀ ਆਟੋਬਾਇਓਗ੍ਰਾਫੀਜ਼, ਮੂਵੀਜ਼, ਕਹਾਣੀਆਂ ਮਤਲਬ ਕਾਫੀ ਪੜ੍ਹਦਾ ਰਹਿੰਦਾ, ਮੇਰੇ ਦਿਲ ਦੇ ਉਹ ਬਹੁਤ ਚੀਜ਼ਾਂ ਕਰੀਬ ਨੇ, ਸਾਰੇ ਹੀ ਪੜ੍ਹਦੇ ਆ। ਪਰ ਅੱਜ ਕੱਲ੍ਹ ਮੈਨੂੰ ਉਹ ਚੀਜ਼ ਦੀ ਲੋੜ ਨਹੀਂ ਪੈਂਦੀ ਗੀ, ਕਿਉਂਕਿ ਹੁਣ ਮੈਂ ਕੁਛ ਵੀ ਸਿੱਖਣਾ ਹੁੰਦਾ ਤਾਂ ਆਪਣੀ ਲਾਈਫ ਤੋਂ ਹੀ ਸਿੱਖਣ ਦੀ ਕੋਸ਼ਿਸ਼ ਕਰਦਾ, ਆਪਣੀ ਲਾਈਫ ਦੇ ਫੇਲੀਅਰਸ ਤੋਂ ਵੀ, ਜਦੋਂ ਵੀ ਮੈਂ ਮੋਟੀਵੇਟ ਕਰਨਾ ਹੁੰਦਾ ਆਪਣੇ ਆਪ ਨੂੰ। ਤਾਂ ਪਲੀਜ਼ ਕੁਛ ਨਵਾਂ ਟਰਾਈ ਕਰੋ, ਸ਼ਾਇਦ ਉਹ ਜੋ ਸੁਪਨਾ ਤੁਸੀਂ ਜਿਹਦਾ ਭਾਰ ਢੋ ਰਹੇ ਹੋ, ਸ਼ਾਇਦ ਉਹ ਤੁਹਾਨੂੰ ਚੱਲਣ ਨਹੀਂ ਦੇ ਰਿਹਾ, ਮਤਲਬ ਤੁਹਾਡੇ 'ਤੇ ਭਾਰ ਦੀ ਤਰ੍ਹਾਂ ਸ਼ਾਇਦ ਜਿਹਨੂੰ ਲਾਹ ਕੇ ਰੱਖ ਦੋਗੇ ਤਾਂ ਤੁਸੀਂ ਹੌਲਾ ਮਹਿਸੂਸ ਕਰੋਗੇ, ਤੁਸੀਂ ਨਵੇਂ ਤਰੀਕੇ ਨਾਲ ਸੋਚ ਪਾਓਗੇ ਅਤੇ ਸ਼ਾਇਦ ਇਸ ਵਾਰ ਕਾਮਯਾਬ ਹੋ ਜਾਓ, ਕਿਉਂਕਿ ਕਈ ਵਾਰ ਤਾਲਾ ਆਖਰੀ ਚਾਬੀ ਨਾਲ ਖੁੱਲ੍ਹ ਜਾਂਦਾ ਹੁੰਦਾ। ਸੋ ਗੁੱਡ ਲੱਕ ਬਹੁਤ ਬਹੁਤ ਤੁਹਾਡੇ ਨਿਊ ਡਰੀਮਸ ਲਈ ਜਾਂ ਤੁਹਾਡੇ ਨਵੇਂ ਗੋਲ ਲਈ ਜਾਂ ਇੱਕ ਨਵੀਂ ਸ਼ੁਰੂਆਤ ਲਈ। ਮਤਲਬ ਮੈਂ ਤਾਂ ਕਰ ਚੁੱਕਿਆ, ਉਮੀਦ ਹੈ ਕਿ ਤੁਸੀਂ ਵੀ ਕਰੋਗੇ। ਸੋ ਲਾਸਟ 'ਤੇ ਇਹੀ ਕਹਾਂਗਾ ਕਿ ਪਲੀਜ਼ ਆਪਣੇ ਆਪ ਨੂੰ ਜਾਲ 'ਚੋਂ ਕੱਢੋ, ਆਪਣੇ ਬ੍ਰੇਨ 'ਚੋਂ ਬਾਹਰ ਆਓ, ਨਵੇਂ ਤਰੀਕੇ ਨਾਲ ਸੋਚੋ ਅਤੇ ਇੱਕ ਨਵੀਂ ਸ਼ੁਰੂਆਤ ਕਰੋ। ਸੋ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਤੁਹਾਡੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ ਫੇਲੀਅਰਸ ਬਾਰੇ, ਤੁਹਾਡੀ ਜ਼ਿੰਦਗੀ 'ਚ ਕਿਹੜੇ ਕਿਹੜੇ ਫੇਲੀਅਰਸ ਆਏ, ਤੁਸੀਂ ਉਹਨਾਂ ਨਾਲ ਕਿਵੇਂ ਡੀਲ ਕੀਤਾ, ਦੂਸਰਿਆਂ ਨੂੰ ਤੁਸੀਂ ਕੀ ਸਲਾਹ ਦੇਣਾ ਚਾਹੁੰਦੇ ਹੋ, ਕਮੈਂਟ ਬਾਕਸ ਵਿੱਚ ਮੈਂਸ਼ਨ ਕਰ ਸਕਦੇ ਹੋ। ਅਤੇ ਕੋਈ ਵੀ ਨਵਾਂ ਟੋਪਿਕ ਜਾਂ ਤੁਹਾਡੀ ਲਾਈਫ ਦਾ ਕੋਈ ਵੀ ਐਕਸਪੀਰੀਅੰਸ ਜੇ ਤੁਸੀਂ ਮੈਂਸ਼ਨ ਕਰਨਾ ਚਾਹੋਗੇ ਤਾਂ ਤੁਸੀਂ ਮੈਂਸ਼ਨ ਕਰ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ, ਅਤੇ ਕੋਸ਼ਿਸ਼ ਕਰਾਂਗਾ ਕਿ ਨੈਕਸਟ ਟਾਈਮ ਉਹ 'ਤੇ ਵੀਡੀਓ ਬਣਾਈਏ। ਤਦ ਤੱਕ ਲਈ take care, bye bye, good luck.